ਸਰ ਹਰਮਨਪ੍ਰੀਤ ਸਿੰਘ ਹੁਣਾਂ ਨੇ ਇੱਕ ਤਿੰਨ ਮੈਂਬਰੀ ਗੈਂਗ ਨੂੰ ਫੜਿਆ ਹੈਗਾ। ਉਹਨਾਂ ਦੇ ਕਬਜ਼ੇ 'ਚੋਂ ਇੱਕ ਚੋਰੀਸ਼ੁਦਾ ਮੋਟਰਸਾਈਕਲ, ਇੱਕ ਐਕਟਿਵਾ, ਦੋ ਟੂ ਵੀਲਰਸ ਨੇ ਅਤੇ ਬਾਰਾਂ ਮੋਬਾਈਲ ਜਿਹੜੇ ਉਹਨਾਂ ਦੇ ਕਾਫੀ ਸਨੈਚ ਕੀਤੇ ਹੋਏ ਨੇ, ਹੋਰ ਕਵਰ ਕੀਤੇ ਨੇ। ਉਹ ਤੋਂ ਬਿਨਾਂ ਇੱਕ ਤੇਤੀ ਮੋਬਾਈਲ ਇਹਨਾਂ ਨੇ ਹੋਰ ਫੜੇ ਨੇ, ਠੀਕ ਹੈ ਨਾ। ਇਹ ਸਾਰਿਆਂ ਦੀ ਕਿੱਥੋਂ ਕਿੱਥੋਂ ਚੋਰੀ ਹੋਏ ਨੇ, ਉਹ ਸਾਰੀ ਅਸੀਂ ਉਹਨੂੰ ਟਰੇਸ ਕਰ ਰਹੇ ਹਾਂ I M E search ਲਗਾ ਕੇ। ਅਤੇ ਦੋ ਮੁਕੱਦਮੇ ਸਾਡੇ ਅ, ਰਾਜਪੁਰਾ ਸਿਟੀ ਦੇ ਟਰੇਸ ਹੋਏ ਨੇ। ਇੱਕ ਚੋਰੀਸ਼ੁਦਾ ਜਿਹੜੇ ਵਹੀਕਲ ਦਾ ਸੀਗਾ, ਉਹ ਵੀ ਸ- ਇੱਥੇ ਪਰਚਾ ਦਰਜ ਸੀਗਾ ਪਹਿਲਾਂ। ਇੱਕ ਪਹਿਲਾਂ ਮੋਬਾਈਲ ਦਾ ਵੀ ਸੀਗਾ, ਉਹ ਵੀ ਪਰਚਾ ਦਰਜ ਸੀ। ਇਹ ਤਿੰਨ ਦੋਸ਼ੀ ਹੈਗੇ ਨੇ, ਵਿਸ਼ਾਲ ਕੁਮਾਰ ਅਤੇ ਭਾਨੂ ਪ੍ਰਸਾਦ ਅਤੇ ਜਰਨੈਲ ਸਿੰਘ। ਇਹ ਤਿੰਨੋਂ ਰਾਜਪੁਰਾ ਦੇ ਰਹਿਣ ਵਾਲੇ ਨੇ ਅਤੇ ਇਹਦੇ ਨਾਲ ਕਾਫੀ ਜ਼ਿਆਦਾ ਸਾਡੇ ਜਿਹੜੇ ਹੈਗੇ ਨੇ ਖੋਹ ਦੀਆਂ ਵਾਰਦਾਤਾਂ ਟਰੇਸ ਹੋਈਆਂ ਨੇ ਅਤੇ ਅੱਗੇ ਇਹਨਾਂ ਤੋਂ ਹੋਰ ਪੁੱਛਗਿੱਛ ਜਾਰੀ ਹੈ।
ਇਹਨਾਂ ਦਾ ਪਿਛਲਾ ਕ੍ਰਾਈਮ ਕੋਈ ਜੀ?
ਉਹ ਵੈਰੀਫਾਈ ਕਰ ਰਹੇ ਹੈ ਜੀ, ਅਰੈਸਟ ਕੀਤੇ ਨੇ।
ਸਰ, ਇਹ ਕੀ ਮੰਨਿਆ, ਕਿਸ ਤਰ੍ਹਾਂ ਰੈਕੀ ਵਗੈਰਾ ਪਹਿਲਾਂ ਕੀ ਕਰਦੇ ਸੀਗੇ ਵੀ ਅਚਨਚੇਤ ਜਾ ਕੇ ਮ- ਝਪਟ ਮਾਰਦੇ ਸੀਗੇ?
ਇਹ ਇਸ ਇਹ ਸਡਨ ਸਨੈਚਿੰਗ ਕਰਦੇ ਸੀਗੇ ਜੀ। ਲੋਕ ਕੋਈ ਤੁਰਿਆ ਜਾਂਦਾ, ਗੱਲਬਾਤ ਕਰ ਰਿਹਾ, ਉਹਦੇ ਹੱਥ 'ਚੋਂ ਮੋਬਾਈਲ ਖਿੱਚ ਲੈਣਾ, ਜਾਂ ਲੇਡੀਜ਼ ਇਕੱਲੀਆਂ ਦੇਖਣੀਆਂ, ਉਹਨਾਂ ਦੇ ਹੱਥ 'ਚੋਂ ਮੋਬਾਈਲ ਖਿੱਚ ਲੈਣਾ।
ਕਿੰਨ- ਕਿੰਨੇ ਮੋਬਾਈਲ ਨੇ?
ਬਾਰਾਂ ਇਹਨਾਂ ਤੋਂ ਰਿਕਵਰ ਕੀਤੇ ਨੇ ਜੀ, ਤੇਤੀ ਇੱਕ ਹੋਰ ਹੈਗੇ ਨੇ, ਟੋਟਲ ਪੰਤਾਲੀ ਮੋਬਾਈਲਸ ਮੋਬਾਈਲਸ ਹੈਗੇ ਨੇ। ਅ, ਇੱਕ ਐਕਟਿਵਾ, ਇੱਕ ਮੋਟਰਸਾਈਕਲ ਸਪਲੈਂਡਰ ਹੈਗਾ, ਉਹ ਇਹਨਾਂ ਤੋਂ ਰਿਕਵਰ ਕੀਤੇ ਨੇ।
ਇਹ ਵੀ ਚੋਰੀ ਦੇ ਨੇ? ਐਕਟਿਵਾ ਤੇ ਮੋਟਰਸਾਈਕਲ ਦੋਨੋਂ ਚੋਰੀ ਦੇ ਨੇ?
ਹਾਂਜੀ, ਦੋਨੋਂ ਚੋਰੀਸ਼ੁਦਾ ਨੇ, ਆਪਣੀ ਐਫ ਆਈ ਆਰ ਦਰਜ ਸੀ।
ਸਰ, ਜਿਹੜੇ ਤੇਤੀ ਜਿਹੜੇ ਤੇਤੀ ਕੀਤੇ ਨੇ ਹੋਰ ਆਪਣੇ, ਉਹ ਕਿਹਨਾਂ ਤੋਂ ਕੀਤੇ ਨੇ ਜੀ?
ਉਹ ਉਹ ਇਸੇ ਗਰੁੱਪ ਦਾ ਪਾਰਟ ਹੈਗਾ।
ਅੱਛਾ ਜੀ।
ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਕਿੱਥੋਂ ਚੋਰੀ ਹੋਏ ਨੇ, ਠੀਕ ਹੈ ਨਾ। ਉਹਦੇ ਵਿੱਚ ਵੀ ਅਸੀਂ ਉਹ ਇੱਕ ਸੌ
ਸਰ, ਕੀ ਲੱਗ ਰਿਹਾ ਜੀ, ਇਹਨਾਂ ਕੋਲ ਹੋਰ ਵੀ ਕੋਈ ਕੁਝ ਸੰਭਾਵਨਾ ਹੈਗੀ ਜੀ ਅ, ਚੋਰੀ ਦੇ ਸਮਾਨ ਦੀ?
ਹਾਂਜੀ, ਉਹਦੀ ਕਾਫੀ ਜ਼ਿਆਦਾ ਅ, ਜਿਹੜੀ ਹੈਗੀਆਂ ਨੇ ਰਾਜਪੁਰਾ ਸਿਟੀ ਦੇ ਵਿੱਚ ਅਤੇ ਸਦਰ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਨੇ, ਉਹ ਸਾਰੀਆਂ ਟਰੇਸ ਹੋਣਗੀਆਂ ਅਤੇ ਹੋਰ ਵੀ ਸਾਨੂੰ ਹੈਗੀ ਆ ਸੰਭਾਵਨਾ, ਇਹਨਾਂ ਦੇ ਕੋਈ ਇਹਨਾਂ ਦੇ ਕੋਈ ਸਾਥੀ ਹੈਗੇ ਨੇ ਜਿਹੜੇ ਇਸ ਕੰਮ ਦੇ ਵਿੱਚ, ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਉਹਨਾਂ ਨੂੰ ਵੀ ਅਸੀਂ ਫੜਾਂਗੇ। ਬਾਕੀ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਹੈ, ਪੁੱਛਗਿੱਛ ਹੈ, ਉਹ ਜਾਰੀ ਹੈਗੀ।
ਸਰ, ਜਿਸ ਤਰ੍ਹਾਂ ਇਹਨਾਂ ਕੋਲ ਆਹ ਸਮਾਨ ਫੜਿਆ ਸੀ, ਐਕਟਿਵਾ ਫੜਿਆ ਤੇ ਸਕੂਟਰ ਫੜਿਆ, ਮੋਬਾਈਲ ਫੜਿਆ, ਤੇ ਕਈ ਘਰਾਂ ਦੇ ਵਿੱਚ ਬੜੀ ਚੋਰੀਆਂ ਹੋਈਆਂ ਲਗਾਤਾਰ, ਉਹ ਵੀ ਸਰ ਮੰਨਦੇ ਕੁਝ ਇਹ?
ਉਹ ਵੀ ਨਹੀਂ, ਉਹ ਘਰਾਂ ਵਾਲੀਆਂ ਚੋਰੀਆਂ ਅਜੇ ਤੱਕ ਕੋਈ ਸਾਹਮਣੇ ਨਹੀਂ ਆਈਆਂ, ਪਰ ਉਹਦੇ 'ਤੇ ਸਾਡੇ ਕੰਮ ਚੱਲ ਰਹੇ ਨੇ ਅਤੇ ਜਲਦੀ ਅਸੀਂ ਜ਼ਰੂਰ ਸਾਰੀ ਜਿਹੜੀ ਪਹਿਲਾਂ ਚੋਰੀਆਂ ਹੋਈਆਂ ਨੇ ਟਰੇਸ ਕਰਾਂਗੇ।
ਸਰ ਜੀ, ਕੀ ਧਾਰਾ ਲਾਈ ਇਹਨਾਂ ਤੇ?
ਇਹਨਾਂ ਤੇ ਜੀ ਪਹਿਲਾਂ ਤਾਂ ਤਿੰਨ ਸੌ ਉਣਾਸੀ, ਤਿੰਨ ਸੌ ਉਣਾਸੀ ਬੀ ਦਾ ਇੱਕ ਕੇਸ ਰਜਿਸਟਰ ਹੈ ਤੇ ਚਾਰ ਸੌ ਗਿਆਰਾਂ ਰਿਕਵਰੀ ਦਾ ਹੈਗਾ ਜੀ।
ਸਰ ਜੀ, ਕੋਰਟ 'ਚ ਪੇਸ਼ ਕਰਤਾ ਇਹਨਾਂ ਨੂੰ?
ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਅੱਜ। ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ, ਅੱਗੇ ਪੁੱਛਗਿੱਛ ਜਾਰੀ ਹੈ।
ਜਿਵੇਂ ਚੋਰੀ ਦੇ ਆਦੀ ਤਾਂ ਲੱਗਦਾ ਕੋਈ ਨਸ਼ੇ ਦੇ ਆਦੀ ਹੋਣ, ਜੇ ਇਹਨਾਂ ਦੀ ਆਦਤਾਂ ਵਿਗੜੀਆਂ ਹੋਈਆਂ ਤਾਂ ਕਰਕੇ ਇਹ ਕੰਮ ਕਰਦੇ ਨੇ।
ਨਹੀਂ, ਉਹਦਾ ਐਡਾ ਖਾਸ ਨਹੀਂ, ਥੋੜ੍ਹਾ ਥੋੜ੍ਹਾ ਨਸ਼ਾ ਜ਼ਰੂਰ ਕਰਦੇ ਸਾਰੇ ਤੇ ਪਰ ਜ਼ਿਆਦਾ ਨਸ਼ੇ ਵਾਲੀ ਨਹੀਂ, ਆਪਣੀ ਲਗਜ਼ਰੀ ਦੀ ਪੂਰਤੀ ਵਾਸਤੇ ਇਹ ਜਿਹੜਾ ਹੈਗਾ ਨਾ ਇਹ ਵਾਰਦਾਤਾਂ ਕਰਦੇ ਨੇ।
ਸਰ ਜੀ, ਸ਼ਹਿਰ ਵਾਸੀਆਂ
ਬਾਕੀ ਪੁੱਛਗਿੱਛ ਜਾਰੀ ਹੈ ਸਾਡੀ, ਜੋ ਵੀ ਆਏਗਾ ਸਾਹਮਣੇ ਤੁਹਾਨੂੰ।
ਸਰ ਜੀ।